ਠੀਕ ਹੈ ਜੀ, ਮੇਰਾ ਕੰਮ ਉਰੇ ਹੋ ਗਿਆ ਹੈਗਾ ਤੇ ਤੁਸੀਂ ਨਹੀਂ ਮੈਨੂੰ ਉਰੋਂ ਕੱਢਣਾ। ਇਹ ਮੇਰੇ ਗੁਰੂ ਦਾ ਘਰ ਹੈ। ਪਿਛਲੀ ਵਾਰੀ ਇੰਨੇ ਧੱਕੇ ਮਾਰੇ ਹੈਗੇ ਆ। ਨਹੀਂ, ਅਸੀਂ ਜੇ ਹੁਣ ਆਪਣੇ ਗੁਰੂ ਘਰ ਆਏ ਆ, ਅਸੀਂ ਜਾਣਾ ਤਾਂ ਅਸੀਂ ਜਾਈਏ।
ਹੁਣ ਆਪਾਂ
ਕੀ ਧੱਕੇ ਜਿਹੇ ਮਾਰੀ ਜਾਂਦੇ ਆ ਯਾਰ? ਹਾਂ, ਕਰਨੇ ਆ। ਨਹੀਂ, ਕਿਉਂ ਆਏ ਵਾਰੀ ਸਾਨੂੰ ਇੱਥੋਂ ਰੋਕ ਦਿੰਦੇ ਆ, ਜਦ ਸਾਡਾ ਇੱਧਰਲਾ ਪ੍ਰੋਗਰਾਮ ਖਤਮ ਹੋ ਗਿਆ?
ਹਰਪਾਲ, ਮੰਨਿਆ ਕਰੋ ਗੱਲ ਸੁਣੋ।
ਕੰਮ ਨਹੀਂ, ਸਾਡਾ ਹੋ ਗਿਆ ਕੰਮ ਸਾਰਾ। ਅਕਾਲ ਤਖਤ ਸਾਹਿਬ ਵਾਲੇ ਬੰਨੇ?
ਨਹੀਂ, ਨਹੀਂ, ਦੂਰ ਲਾ ਸੈਂਟਰ।
ਨਹੀਂ ਯਾਰ, ਨਹੀਂ, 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 ਮੇਰੀ ਗੱਲ ਸੁਣੋ।
ਗੱਡੀ ਖੜੀ।
ਪੁਲਿਸ ਸਾਨੂੰ ਦਰਬਾਰ ਸਾਹਿਬ ਜਾਣ ਤੋਂ, ਕਿੱਥੋਂ ਜਾਣਾ, ਕਿੱਥੋਂ ਨਹੀਂ ਜਾਣਾ, ਜਦ ਅਸੀਂ ਮੱਥਾ ਟੇਕਣ ਜਾਣਾ ਹੈ, ਇਹ ਕੌਣ ਹੁੰਦੇ ਆ?
ਨਹੀਂ, ਵੈਸੇ ਸਾਡਾ ਤਾਂ ਮਸਲਾ ਹੀ ਪੂਰਾ ਹੋ ਗਿਆ।
ਕਿਉਂ ਆਪਾਂ ਕਿਉਂ ਕੰਟਰੋਵਰਸੀ ਕਰਨੀ?
ਕਿਹੜੀ ਕੰਟਰੋਵਰਸੀ ਯਾਰ?
ਚਲੋ, ਆਪਾਂ ਕਰਦੇ ਨਹੀਂ, ਕੰਟਰੋਵਰਸੀ ਤਾਂ ਗੁਰੂ ਘਰ ਹੋਣੀ ਨਹੀਂ। ਹੁਣ ਤੁਸੀਂ ਇੱਕ ਗੱਲ ਸੁਣੋ, ਸਿੱਖ ਜਿਹੜਾ ਕੰਪਲੈਕਸ ਤੋਂ ਅੰਦਰ ਤਾਂ ਕੋਈ ਗੱਲ ਕਰਦਾ ਹੀ ਨਹੀਂ। ਅਸੀਂ ਕੰਪਲੈਕਸ ਤੋਂ ਅੰਦਰ ਜਾ ਕੇ ਕੋਈ ਇਹੋ ਜਿਹੀ ਸਾਡੇ ਕੋਲ ਮਨ 'ਚ ਇੱਛਾ ਨਹੀਂ ਹੈਗੀ, ਪਰ ਸਾਨੂੰ ਇਹ ਤਾਂ ਨਾ ਦੱਸੋ ਵੀ ਐਂ
ਨਹੀਂ, ਆਪਾਂ ਦਰਸ਼ਨ ਡਿਉਢੀ ਚੱਲਦੇ, ਮੈਂ ਵੀ ਜਾਂਦਾ।
ਮੈਂ ਤੁਹਾਡੇ ਨਾਲ ਹੈ ਨਹੀਂ ਹਰਪਾਲ ਸਿੰਘ ਜੀ, ਜੇ ਤੁਸੀਂ ਜਾਣਾ ਤੁਸੀਂ ਹੋ ਆਓ, ਪਰ ਮੈਂ ਤੁਹਾਡੇ ਨਾਲ ਨਹੀਂ ਹਾਂ। ਜਿਹੜੀ ਸੰਸਥਾ ਤੇ ਤੁਸੀਂ ਕੰਮ ਕਰਦੇ ਹੋ, ਮੈਂ ਉਹਦੇ ਨਾਲ ਨਹੀਂ ਹਾਂ। ਸੋ ਮੈਨੂੰ ਆਪਣੇ ਨਾਲ ਨਾ ਜੋੜੋ।
ਮੈਂ ਤਾਂ ਪੁਲਿਸ ਨਹੀਂ।
ਨਹੀਂ, ਤੁਸੀਂ ਪੁਲਿਸ ਤੋਂ ਜਾਣਾ, ਜਾ ਆਓ, ਤੁਹਾਨੂੰ ਕੋਈ ਰੋਕ ਨਹੀਂ ਹੈ।
ਦਰਸ਼ਨ ਹੀ ਕਰਨੇ
ਠੀਕ ਹੈ ਜੀ।
ਠੀਕ ਹੈ ਜੀ।
ਬੀਬੀਆਂ
ਦਾ ਹਿਸਾਬ ਸ਼੍ਰੋਮਣੀ ਕਮੇਟੀ ਅੱਜ ਤੱਕ ਨਹੀਂ ਦੇ ਰਹੀ। ਕਿੰਨੀ ਦੇਰ, 4-5 ਸਾਲ ਤੋਂ ਵਡਾਲਾ ਸਾਹਿਬ ਨੇ ਵੀ ਇਹਦਾ ਮੋਰਚਾ ਲਗਾਇਆ, ਪਰ ਕੋਈ ਅਹਿਸਾਸ ਨਹੀਂ। ਹੁਣ ਉਦੋਂ ਕਿਹਾ ਕਿ ਅਸੀਂ ਇਹਨਾਂ ਤੇ FIR ਦਰਜ ਕਰਾਂਗੇ। FIR ਦਰਜ ਕਰਨ ਤੋਂ ਬਿਨਾਂ ਜਦੋਂ ਕੋਹਲੀ ਨੂੰ ਗ੍ਰਿਫਤਾਰ ਕਰ, ਉਹਦੇ ਵਾਰੰਟ ਆਏ ਆ, ਬਟ ਇਹਨਾਂ ਨੇ ਕੀ ਕਿਹਾ ਸ਼੍ਰੋਮਣੀ ਕਮੇਟੀ ਵਾਲੇ ਨੇ ਕਿ ਅਸੀਂ ਇਸ ਕੰਮ ਦੇ ਵਿੱਚ ਕਿਸੇ ਕੋਈ ਸਹਿਯੋਗ ਨਹੀਂ ਦੇਣਾ, ਅਸੀਂ ਇਨਵੈਸਟੀਗੇਸ਼ਨ ਵਿੱਚ ਕੋਈ ਸਹਿਯੋਗ ਨਹੀਂ ਦੇਣਾ। ਫਿਰ ਇਸ ਤੋਂ ਕੀ ਅਸੀਂ ਸਮਝੀਏ? ਫਿਰ ਇਹ ਬੇਦਾਵਾ ਦੇਤਾ ਇਹਨਾਂ ਨੇ 328 ਸਰੂਪਾਂ ਨੂੰ। ਅਸੀਂ ਮਾਈ ਭਾਗੋ ਦੇ ਵਾਰਸ, ਅਸੀਂ ਉਹਨਾਂ ਨੂੰ ਅਹਿਸਾਸ ਕਰਵਾਉਣ ਆਏ ਹਾਂ। ਜਿਸ ਤਰ੍ਹਾਂ ਮਾਈ ਭਾਗੋ ਨੇ ਮਹਾਂ ਸਿੰਘ ਹੋਰਾਂ ਨੂੰ ਕਿਹਾ ਸੀਗਾ ਕਿ ਇਹ ਲਓ ਚੂੜੀਆਂ ਪਾ ਲਓ, ਜਦੋਂ ਬੇਦਾਵਾ ਦੇ ਕੇ ਆ ਗਏ ਸੀਗੇ ਗੁਰੂ ਗੋਬਿੰਦ ਸਿੰਘ ਜੀ ਨੂੰ, ਤਾਂ ਅਸੀਂ ਵੀ ਇਹਨਾਂ ਨੂੰ ਕਹਿ ਰਹੇ ਹਾਂ ਕਿ ਜੇ ਤੁਸੀਂ ਸਾਨੂੰ 328 ਸਰੂਪਾਂ ਦਾ ਇਨਸਾਫ ਨਹੀਂ ਦਵਾ ਸਕਦੇ, ਜੇਕਰ ਤੁਸੀਂ ਉਹਦੇ ਵਿੱਚ ਇਨਵੈਸਟੀਗੇਸ਼ਨ ਨਹੀਂ ਕਰ ਸਕਦੇ, ਤਾਂ ਸਾਡੇ ਵੱਲੋਂ ਤੁਸੀਂ ਚੂੜੀਆਂ ਪਾ ਲਓ। ਅੱਗੇ ਤੋਂ ਸਾਡਾ ਕੰਮ ਜਾਣੇ, ਅਸੀਂ ਜਾਣੀਏ ਕੀ ਕਰਨਾ, ਪੰਥ ਨੇ ਜਾਣਨਾ ਕੀ ਕਰਨਾ।
ਜੇਕਰ ਸੁਖਬੀਰ ਬਾਦਲ ਦੀ ਕਿਸੇ ਕੰਪਨੀ ਦੇ ਵਿੱਚੋਂ ਕੋਈ ਘਪਲਾ ਹੁੰਦਾ, ਘੁਟਾਲਾ ਹੁੰਦਾ, ਲੱਖਾਂ ਕਰੋੜਾਂ ਰੁਪਏ ਖਾਧੇ, ਉਹ ਛੱਡ ਦੂਗਾ? ਕਦੀ ਨਹੀਂ ਛੱਡੂਗਾ। ਉਹ ਸਾਨੂੰ ਵੀ ਇਨਸਾਫ ਚਾਹੀਦਾ, ਨਿਆਂ ਲੈਣ ਡਏ ਅਸੀਂ।
ਕੋਹਲੀ ਜਿਹੜਾ ਹੈ, ਨੌਕਰ।
ਸਾਡਾ ਵਾਸਤਾ ਨਹੀਂ ਆ। ਤੇ ਬਸ ਫਿਰ ਅਸੀਂ ਇੱਕ ਤੋਹਫਾ ਦੇਣ ਆਏ ਹਾਂ।
ਨੌਕਰ ਸੁਖਬੀਰ ਬਾਦਲ ਦਾ, ਔਰ ਜਿਹੜੀ ਉਹਨਾਂ ਤਨਖਾਹਾਂ ਨੇ, ਉਹ ਸ਼੍ਰੋਮਣੀ ਕਮੇਟੀ ਕੋਟੇ ਚੋਂ ਦਿੱਤੀਆਂ ਜਾਂਦੀਆਂ।
ਸਾਨੂੰ ਇਨਸਾਫ ਦਿਵਾਇਆ ਜਾਵੇ।
ਉਹਨਾਂ ਨੇ ਕੰਮ ਕਰ ਲਿਆ ਸੀ।
ਕੰਮ ਕਰ ਲਿਆ।
ਠੀਕ ਹੈ।
ਬੀਬੀਆਂ ਤੁਹਾਡੇ ਨਾਲ ਪਹੁੰਚੀਆਂ ਸੀ, ਪਰ ਐਸਜੀਪੀਸੀ ਤੋਂ ਪਹਿਲਾਂ ਪੁਲਿਸ ਵੱਲੋਂ ਤੁਹਾਨੂੰ ਗੁਜ਼ਾਰਿਸ਼ ਕਰ ਦਿੱਤੀ ਗਈ ਕਿ ਇਹ ਮਰਿਆਦਾ ਦੇ ਉਲਟ ਹੈ।
ਦੇਖੋ, ਇਹ ਮਰਿਆਦਾ ਦੇ ਵਿੱਚ ਬਿਲਕੁਲ ਹੈ। ਮਾਈ ਭਾਗੋ ਨੇ ਕੀਤਾ ਸੀ। ਕਦੋਂ ਕੀਤਾ ਸੀ? ਜਦ ਬੇਦਾਵਾ ਦੇ ਕੇ 40 ਮੁਕਤੇ ਗੁਰੂ ਸਾਹਿਬ ਨੂੰ ਛੱਡ ਕੇ ਆ ਗਏ ਸੀਗੇ। ਮਾਈ ਭਾਗੋ ਨੇ ਉਹਨਾਂ ਨੂੰ ਚੂੜੀਆਂ ਦੀ ਭੇਟਾ ਦਿੱਤੀ ਸੀ, ਜਿਹਦੇ ਨਾਲ ਉਹਨਾਂ ਨੇ ਹਰਖ ਮੰਨ ਕੇ ਗੁਰੂ ਸਾਹਿਬ ਦਾ ਸਾਥ ਨਹੀਂ ਛੱਡਿਆ। ਕੱਲ ਪ੍ਰਤਾਪ ਸਿੰਘ ਨੇ ਇੰਟਰਵਿਊ ਦਿੱਤੀ ਹੈ, ਜਿਹਦੇ ਵਿੱਚ ਸਪਸ਼ਟ ਕਿਹਾ ਕਿ ਅਸੀਂ ਐਸਆਈਟੀ 'ਚ ਕੋਈ ਬਿਆਨਬਾਜ਼ੀ, ਕੁਝ ਵੀ ਐਸਜੀਪੀਸੀ ਦੀ ਮਦਦ ਨਹੀਂ ਹੋਊਗੀ। ਅਸਲ ਇਹ ਹੈ ਕਿ ਇਹ ਕੰਟੀਨਿਊਇੰਗ ਕ੍ਰਾਈਮ ਹੈ, ਚੱਲਦਾ ਕ੍ਰਾਈਮ ਹੈ। ਚੱਲਦਾ ਕ੍ਰਾਈਮ ਇਸ ਕਰਕੇ ਹੈ ਕਿਉਂਕਿ 328 ਸਰੂਪ ਗਾਇਬ ਹੋਏ ਸੀਗੇ, 328 ਸਰੂਪ ਅੱਜ ਵੀ ਗਾਇਬ ਹੈ। ਉਹਨਾਂ ਦੀ ਪੜਤਾਲ ਐਸਜੀਪੀਸੀ ਨਹੀਂ ਕਰ ਰਹੀ। ਉਹਨੇ ਕੋਈ ਤਨਖਾਹਾਂ ਲਾ ਕੇ ਗੁਰੂ ਸਾਹਿਬ ਦੀ ਦੇਖ ਰੇਖ ਵਾਸਤੇ ਕੋਈ ਬੰਦੋਬਸਤ ਕੀਤੇ ਨਹੀਂ, ਉਹਨਾਂ ਨੂੰ ਭਾਲਣ ਦੇ ਬੰਦੋਬਸਤ ਨਹੀਂ ਕੀਤੇ। ਤੇ ਜੇ ਪੰਜਾਬ ਸਰਕਾਰ ਇਹਦੀ ਇਨਵੈਸਟੀਗੇਸ਼ਨ ਕਰ ਰਹੀ ਹੈ, ਜਿਹੜਾ ਕ੍ਰਿਮੀਨਲ ਕੰਡਕਟ ਹੈ, ਹੁਣ 10 ਕਰੋੜ ਰੁਪਈਆ ਇੱਕ ਸੰਸਥਾ ਤੇ ਬੰਦਾ ਖਾ ਜੇ, ਉਹ ਕ੍ਰਿਮੀਨਲ ਨਹੀਂ ਹੈ? ਉਹ ਇੱਕ ਬਹੁਤ ਵੱਡੀ ਫੋਰਜਰੀ ਤੇ ਫਿਡਿਊਸ਼ਰੀ ਕ੍ਰਾਈਮ ਨਹੀਂ ਹੈ? ਉਹਦੇ ਬਰਖਲਾਫ ਇਹਨਾਂ ਨੇ ਕੋਈ ਕ੍ਰਿਮੀਨਲ ਕੇਸ ਨਹੀਂ ਦਰਜ ਕੀਤਾ ਹੈਗਾ। ਉਸ ਤੋਂ ਇਲਾਵਾ ਉਹਦੇ ਸੀਏ ਦੇ ਪਰਚਿਆਂ ਦੇ ਉੱਤੇ ਇਹਨਾਂ ਨੇ ਆਈਸੀਏਆਈ ਤੇ ਉਹਦੀ ਸੀਏ ਰੱਦ ਕਰਨ ਨੂੰ ਨਹੀਂ ਕੀਤਾ, ਜਦ ਕਿ ਬੀਬੀ ਜਗੀਰ ਕੌਰ ਨੇ ਵਾਅਦਾ ਕੀਤਾ ਸੀ ਸਾਨੂੰ ਕਿ ਸਤਿੰਦਰਪਾਲ ਦਾ ਸੀਏ ਦਾ ਦਰਜਾ ਰੱਦ ਕਰਨ ਵਾਸਤੇ ਕਾਰਵਾਈ ਐਸਜੀਪੀਸੀ ਕਰੂਗੀ। ਹੁਣ ਮੈਂ ਦੂਜੇ ਪੱਖੋਂ ਪੁੱਛਦਾ, ਜੇ ਕੋਹਲੀ ਸੁਖਬੀਰ ਬਾਦਲ ਦੀ ਕੰਪਨੀ 'ਚ ਇਹ ਪੈਸੇ ਖਾ ਜਾਂਦਾ, ਇਹ ਘਪਲੇ ਕਰ ਜਾਂਦਾ, ਤਾਂ ਉਹਦੇ ਬਰਖਲਾਫ ਇਹ ਕੇਸ ਦਰਜ ਨਹੀਂ ਸੀ ਹੋਣੇ? ਉਹਦੇ ਬਰਖਲਾਫ ਕ੍ਰਿਮੀਨਲ ਕੇਸ ਚੱਲਣਾ ਸੀ? ਆ BIS Chahal ਦਾ ਕੇਸ ਹੈ, ਜਿਹਦੇ ਵਿੱਚ ਅਣਮਨੁੱਖੀ ਤਰੀਕੇ ਨਾਲ ਸੁਖਬੀਰ ਨੇ ਟੌਰਚਰ ਕਰਾਇਆ ਉਹਨੂੰ। ਪਰ ਜਦ ਗੁਰੂ ਸਾਹਿਬ ਦਾ ਵਾਰੀ ਆਉਂਦੀ ਹੈ, ਉਹਨਾਂ ਦੇ 328 ਸਰੂਪਾਂ ਦੀ ਗੱਲ ਆਉਂਦੀ ਹੈ, ਇਹ ਕਹਿੰਦੇ ਅਸੀਂ ਨਾ ਕਿਸੇ ਨੂੰ ਕਰਨ ਦੇਣੀ ਹੈ ਇਨਕੁਆਇਰੀ, ਨਾ ਅਸੀਂ ਕੀਤੀ ਹੈ, ਤੇ ਅਸੀਂ ਇੱਥੇ ਹੀ ਗੱਲ ਛੱਡ ਦੇਣੀ ਹੈ। ਤੇ ਗੁਰੂ ਸਾਹਿਬ ਹਜੇ ਵੀ ਗਾਇਬ ਹੈ।
ਭਗਵੰਤ ਮਾਨ ਤੇ ਵੀ ਉਹ ਅਕਾਲ ਤਖਤ ਤੇ ਸੱਦ ਲਿਆ ਜੀ ਉਹਨਾਂ ਨੇ, ਕੁਝ ਕਿਹਾ, ਉਹ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਉਹਦੀ ਗੁਰੂ ਸਾਹਿਬਾਨ ਦੇ ਨਾਲ, ਕੀ ਲੱਗਦਾ ਜੀ ਤੁਹਾਨੂੰ?
ਭਗਵੰਤ ਮਾਨ ਜਿੰਨਾ ਗੰਦਾ ਮੈਂ ਕਹਿ ਨਹੀਂ ਸਕਦਾ ਹੈਗਾ। ਇਹ ਵਿਅਕਤੀ ਨੇ ਜੋ ਕੰਮ ਕੀਤਾ ਹੈਗਾ, ਉਹ ਸ਼ਰਮਨਾਕ ਹੈ ਔਰ ਮੈਂ ਸਮਝਦਾ ਕਿ ਇਹਨੂੰ ਬਿਲਕੁਲ ਹਿਸਾਬ ਕਿਤਾਬ ਇਸ ਗੱਲ ਦਾ ਦੇਣਾ ਚਾਹੀਦਾ ਹੈ। ਔਰ ਸਭ ਤੋਂ ਮਾੜੀ ਗੱਲ ਇਹ ਹੈ, 2023 'ਚ ਜਿਹੜਾ ਇਲੈਕਸ਼ਨ ਕਮਿਸ਼ਨ ਜਸਟਿਸ ਸਾਰੋਂ ਨੇ ਇਹਨੂੰ ਹੁਕਮ ਕੀਤਾ, ਹਦਾਇਤ ਕੀਤੀ ਕਿ ਤੂੰ ਵੋਟਾਂ ਬਣਾ, ਉਹ 23 ਦੇ ਵਿੱਚ ਇਹਦੇ ਕੋਲੇ ਨਾ ਕੋਈ ਪਟਵਾਰੀ ਸੀਗੇ, ਨਾ ਇਹਨੇ ਬੰਦੇ ਲਾਏ, ਕੋਈ ਕੰਮ ਨਹੀਂ ਕੀਤਾ। 24 ਦਾ ਸਾਲ ਲੰਘਾਤਾ ਔਰ 25 ਦੇ ਮੱਧ 'ਚ ਜਾ ਕੇ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਪੂਰੀਆਂ ਹੋਈਆਂ, ਜਦ ਤਾਈਂ ਸਾਰੋਂ ਸਾਹਿਬ ਲੱਥ ਗਏ ਸੀਗੇ।
ਚੋਣ ਇਹਨੇ ਜਾਣ ਬੁੱਝ ਕੇ ਰੁਕਵਾਏ ਹੋਏ ਆ। ਜਿਹੜਾ ਕੰਮ ਆਪਣੇ ਗੁਰੂ ਘਰ ਦੀ ਸਫਾਈ ਹੋਣੀ ਸੀ, ਚੋਣਾਂ ਰਾਹੀਂ 2016 ਚ ਨਵੀਂ ਕਮੇਟੀ ਆਉਣੀ ਸੀ, ਆ ਸਾਰੀ ਗੱਲ ਦੀ ਦੇਖ ਰੇਖ ਉਹਦੇ ਅਧੀਨ ਹੋਣੀ ਸੀ। ਆ ਜਿਹੜੇ ਚੋਣ ਨਹੀਂ ਕਰਾਏ, ਉਹਦੇ ਕਰਕੇ ਲਗਾਤਾਰ ਇਹ ਗੱਲ ਦਬਾਈ ਗਈ ਹੈ, ਅੱਜ ਤੱਕ ਦੱਬੀ ਰੱਖੀ ਹੈ। ਔਰ ਇਹ ਮਿਲੀ ਭੁਗਤ ਹੈ ਇਹ ਮੈਂਬਰਾਂ ਦੀ ਔਰ ਇਹਨਾਂ ਦੇ ਜਿਹੜੇ EMPLOYEE ਹੈ, ਜਿਹੜਾ ਇਸ ਗੱਲ ਨੂੰ ਖੁਲਾਮਾ ਨਹੀਂ ਦੇਣਾ ਚਾਹੁੰਦੇ, ਜਿਹਦੇ ਕਰਕੇ ਉਰੇ ਸਫਾਈ ਨਹੀਂ ਹੋ ਸਕਦੀ, ਇਹਦੇ ਵਿੱਚ ਨਵੇਂ ਸਿਸਟਮ ਨਹੀਂ ਲਾਗੂ ਹੋ ਸਕਦੇ, ਪੁੱਛ ਪੜਤਾਲ ਸਾਰੀ ਰੋਕੀ ਹੋਈ ਹੈ।
ਭਗਵੰਤ ਮਾਨ ਕਹਿੰਦੇ ਜੀ ਮੈਂ ਜਦੋਂ ਉੱਥੇ ਸਕੱਤਰੇਤ ਪੇਸ਼ ਹੋਣਾ, ਮੇਰਾ ਲਾਈਵ ਚਲਾਇਆ ਜਾਵੇ। ਕੀ ਲੱਗਦਾ ਕਿ ਉਹ ਅਜੇ ਵੀ ਹੈਕੜਬਾਜੀ ਦੇ ਵਿੱਚ ਨੇ?
ਦੇਖੋ ਸਰ ਸਾਹਿਬ, ਜੇ ਸੰਗਤ ਨੂੰ ਕੋਈ ਨੀਵਾਂ ਸਮਝਦਾ ਹੈ ਕਿ ਸੰਗਤ ਨੂੰ ਪਤਾ ਨਹੀਂ ਲੱਗਣਾ ਚਾਹੀਦਾ ਕਿ ਗੱਲਬਾਤ ਕੀ ਹੋ ਰਹੀ ਹੈ, ਕੋਈ ਸਮਝੌਤੇ ਹੋ ਰਹੇ ਹੈ, ਨਹੀਂ ਹੋ ਰਹੇ, ਤਾਂ ਮੇਰੇ ਹਿਸਾਬ ਨਾਲ ਲਾਈਵ 'ਚ ਕੀ ਮਾੜਾ ਹੈ? ਆਖਿਰ ਜਿਹੜੇ ਜਥੇਦਾਰ ਹੈ, ਉਹਨਾਂ ਨੇ ਕੋਈ ਲੁਕੀ ਛੁਪੀ ਗੱਲ ਤਾਂ ਕਰਨੀ ਨਹੀਂ। ਉਹਨਾਂ ਨੇ ਕੋਈ ਤੂੰ ਆਹ ਛੱਡ ਦੇ, ਮੈਂ ਆਹ ਛੱਡ ਦਿੰਦਾ ਹੈਗਾ, ਇਹੋ ਜਿਹੀ ਗੱਲ ਤਾਂ ਉੱਥੇ ਸੌਦਾ ਹੋਣਾ ਨਹੀਂ, ਠੀਕ ਹੈ ਨਾ ਜੀ? ਜੇ ਨਹੀਂ ਹੋਣੇ ਇਹੋ ਜਿਹੇ ਸੌਦੇ ਤਾਂ ਸਪਸ਼ਟ ਰੂਪ 'ਚ ਗੱਲ ਹੋ ਜਾਣੀ ਚਾਹੀਦੀ ਹੈ ਸੰਗਤ ਦੇ ਸਾਹਮਣੇ।
ਮੰਗ ਪੱਤਰ ਦੇ ਨਾਲ ਚੂੜੀਆਂ ਦਾ ਕੀ ਮਤਲਬ ਸੀਗਾ ਜੀ ਆਖਰ ਦੇ?
ਹਾਂਜੀ?
ਮੰਗ ਪੱਤਰ ਦੇ ਨਾਲ ਚੂੜੀਆਂ ਲੈ ਕੇ ਆਉਣ ਦਾ ਕੀ ਮਤਲਬ ਸੀਗਾ?
ਜਿਹੜੇ ਮਾਈ ਭਾਗੋ ਨੇ ਜਦ ਬਦਾਵਾ ਦੇ ਚੁੱਕੇ ਸੀ ਸਿੱਖ ਗੁਰੂ ਸਾਹਿਬ ਨੂੰ, ਉਹਨਾਂ ਨੂੰ ਚੂੜੀਆਂ ਭੇਟ ਕੀਤੀਆਂ ਸੀ ਕਿ ਤੁਸੀਂ ਆਪਦੀ ਜ਼ਿੰਮੇਵਾਰੀ ਗੁਰੂ ਸਾਹਿਬ ਨਾਲ ਨਹੀਂ ਨਿਭਾ ਰਹੇ, ਔਰ ਉਹਨਾਂ ਨੇ ਫਿਰ ਚੂੜੀਆਂ ਪੇਸ਼ ਕੀਤੀਆਂ ਸੀ ਤੇ ਜਿਸ ਕਰਕੇ ਮੁੜ ਕੇ ਮਹਾਂ ਸਿੰਘ ਹੋਣਾਂ ਨੇ ਗੁਰੂ ਸਾਹਿਬ ਨਾਲ ਜੁੜ ਕੇ ਲੜਾਈਆਂ ਲੜੀਆਂ ਸੀਗੀਆਂ, ਸ਼ਹਾਦਤ ਦਿੱਤੀ ਸੀ। ਸੋ ਚੂੜੀਆਂ ਦਾ ਮਕਸਦ ਜਦ ਉਰੇ ਇਹ ਹੈ ਕਿ ਤੁਸੀਂ ਮੁੜ ਕੇ ਆਪਣੇ ਗੁਰੂ ਨਾਲ ਲੱਗੋ, 328 ਸਰੂਪ ਤੁਸੀਂ ਆਪਣੇ ਭਾਲੋ, ਉਹਨਾਂ ਨੂੰ ਵਾਪਸ ਸੰਗਤ 'ਚ ਗੁਰੂ ਸਾਹਿਬ ਨੂੰ ਵਿਰਾਜਮਾਨ ਕਰੋ। ਤੇ ਸਾਨੂੰ ਇਹਦੇ ਬਾਰੇ ਅਸੀਂ ਉਹਨਾਂ ਨੂੰ ਹੋਕਾ ਦੇਣ ਆਏ ਹਾਂ ਕਿ ਇਤਿਹਾਸ ਨੂੰ ਸਿਆਣੋ ਤੇ ਜਾਣੋ।
ਨਹੀਂ, ਇਹ ਮੰਗਾਂ ਤੁਸੀਂ ਦੇਣ ਆਏ ਕਿਹਨੂੰ ਹੋ?
ਪੀਸੀ ਨੂੰ ਫੇਰ ਸਮਝਾਉਣ ਆਏ ਆ ਕਿ 328 ਸਰੂਪਾਂ ਦੀ ਭਾਲ ਕਰੋ, ਉਹਦੀ ਪੜਤਾਲ 'ਚ ਮਦਦ ਕਰੋ। ਜਿਹੜੇ ਕ੍ਰਿਮੀਨਲ ਇੱਥੇ ਫੋਰਜਰੀ ਕਰਕੇ, ਚੋਰੀਆਂ ਕਰਕੇ, ਕ੍ਰਿਮੀਨਲ ਕੰਡਕਟ ਕਰਕੇ ਗਏ ਆ, ਉਹਨਾਂ ਤੇ ਕੇਸ ਦਰਜ ਕਰਕੇ ਗੁਰੂ ਸਾਹਿਬ ਨੂੰ ਇਨਸਾਫ ਦਿਵਾਓ ਤੇ ਗੁਰੂ ਸਾਹਿਬ ਦੀ ਭਾਲ ਕਰੋ। ਇਹ ਇੱਕ ਚਿੰਨ੍ਹ ਹੈ ਜੋ ਸਾਡੇ ਇਤਿਹਾਸ ਦੇ ਪੰਨਿਆਂ ਚੋਂ ਮਾਈ ਭਾਗੋ ਨੇ ਵਰਤਿਆ ਸੀਗਾ, ਤਾਂ ਕਿ ਉਹ ਜਿਹੜੇ ਸਿੱਖ ਮੁੱਕਰਦੇ ਆ ਕਿ 328 ਸਰੂਪ ਜਾਣ ਤੇ ਸਾਨੂੰ ਕੋਈ ਫਰਕ ਨਹੀਂ ਪੈਂਦਾ, ਅਸੀਂ ਉਹਨਾਂ ਤੋਂ ਵਾਂਝੇ ਆ, ਉਹਨਾਂ ਦੀ ਜ਼ਮੀਰ ਜਾਗੇ, ਉਹ ਮੁੜ ਕੇ ਸਮਝਣ ਕਿ ਉਹਨਾਂ ਦਾ ਫਰਜ਼ ਕੀ ਆ ਗੁਰੂ ਸਾਹਿਬ ਤਹਿਤ, ਉਹਦੀ ਕ੍ਰਿਮੀਨਲ ਇਨਵੈਸਟੀਗੇਸ਼ਨ ਕਰਾਉਣ, ਉਹ ਕ੍ਰਿਮੀਨਲ ਇਨਵੈਸਟੀਗੇਸ਼ਨ ਦੇ ਵਿੱਚ ਹਿੱਸਾ ਲੈਣ ਔਰ ਸਤਿੰਦਰ ਕੋਹਲੀ ਵਰਗੇ ਜਿਹੜਾ ਫੋਰਜਰੀ ਰਾਹੀਂ, ਫਰਾਡ ਰਾਹੀਂ, ਕ੍ਰਿਮੀਨਲ ਕੰਡਕਟ ਰਾਹੀਂ ਆਪਣਾ ਉਰਿਓਂ ਘੁਟਾਲਾ ਕਰਕੇ ਗਏ ਆ, ਉਹਨਾਂ ਦਾ ਕੇਸ ਦਰਜ ਕਰਕੇ ਉਹਨੂੰ ਜੇਲ੍ਹ ਭੇਜਣ। ਇਹ ਅਸੀਂ ਯਾਦ ਦਿਵਾਉਣ ਆਏ ਆ ਐਸਜੀਪੀਸੀ ਨੂੰ, ਉਹਨਾਂ ਦੇ ਫਰਜ਼ ਨੂੰ, ਤੁਹਾਡੇ ਫਰਜ਼ ਨੂੰ, ਕਿ ਇਹ ਛੱਡਿਆ ਨਹੀਂ ਜਾ ਸਕਦਾ ਮਸਲਾ, ਇਹ ਸਿਰੇ ਲਾਣਾ ਚਾਹੀਦਾ। 328 ਸਰੂਪ ਕਿਸ ਹਾਲਾਤ 'ਚ ਹੈ? ਬਰਗਾੜੀ 'ਚ ਅਸੀਂ ਦੇਖਿਆ ਕੀ ਹਾਲ ਹੋ ਗਏ ਉਹਨਾਂ ਦੇ। ਸਾਡੇ ਮਨ 'ਚ ਫਿਕਰ ਹੈ ਤੇ 328 ਸਰੂਪ ਤੋਂ ਆਪਾਂ ਵਾਂਝੇ ਨਹੀਂ ਹੋ ਸਕਦੇ। ਆਹ ਇੱਕ ਯਾਦਗਾਰੀ ਚਿੰਨ੍ਹ ਅਸੀਂ ਉਹਨਾਂ ਨੂੰ ਦੇਣ ਆਏ ਹਾਂ, ਇਸ 'ਚ ਕੋਈ ਸਾਨੂੰ ਹੋਰ ਨਹੀਂ ਹੈ।
ਬੇਨਤੀ ਹੋ ਗਈ ਜੀ, ਮੈਂ ਤੁਹਾਡੀ ਬੇਨਤੀ ਹੈ ਜੀ। ਵੇਖੋ, ਗੱਲ ਆ, ਇਹ ਜਿਹੜੀ ਸੰਸਥਾ ਵਾ ਨਾ, ਇਹ ਸੰਸਥਾ ਵਾ, ਅਸੀਂ ਸੰਸਥਾ ਦੇ ਵਿੱਚ ਇਹੋ ਜਿਹੀ ਅਲਾਉ ਨਹੀਂ ਕਰ ਸਕਦੇ। ਹਾਂ, ਤੁਸੀਂ ਕਿਸੇ ਨੂੰ ਮਿਲਣਾ, ਕਿਸੇ ਦੇ ਘਰ ਜਾ ਕੇ ਦੇ ਦਿਓ, ਉਹ ਤਾਂ ਇਹ ਸੰਸਥਾ ਬੜੀ ਉੱਚ ਸੰਸਥਾ।
ਅਸੀਂ ਇਕੱਲੇ ਮੈਂਬਰ ਦੇ ਘਰ
ਸਾਡੇ ਪਰਿਵਾਰਾਂ ਨੇ ਪਰਚਾ ਦਰਜ ਹੈ ਜੀ, ਸਾਡੇ ਪਰਿਵਾਰਾਂ ਨੇ ਸ਼ਹੀਦੀਆਂ ਦੇ ਕੇ ਇਸ ਸੰਸਥਾ ਨੂੰ ਹੋਂਦ 'ਚ ਲਿਆਂਦਾ ਵਾ ਔਰ ਬੜੇ ਮੈਨੂੰ ਮਾਣ ਆ ਕਿ ਤੁਸੀਂ ਸਾਡਾ ਮਾਣ ਰੱਖੋਗੇ। ਇਹ ਸਿਰਫ ਇੱਕ ਮੈਮੋਰੰਡਮ ਤੁਹਾਡਾ ਜੀ ਆਇਆਂ ਦਵਾ ਦਿੰਦੇ ਆ, ਪਰ ਆਹ ਜਿਹੜੀ ਚੀਜ਼ ਹੈ
ਇਹ ਪਰਸਨਲ ਕਿਤੇ ਜਾ ਕੇ ਦੇ ਦਿਓ।
ਚਾਹੋਗੇ?
ਉਹ ਤੇ ਕਾਨੂੰਨ ਆਪਣਾ ਕੰਮ ਕਰ ਰਿਹਾ ਜੀ, ਬਿਲਕੁਲ। ਅੱਛਾ। ਕਾਨੂੰਨ ਨੇ ਆਪਣਾ ਜਿਹੜਾ ਕੰਮ ਹੈ, ਪਰਚਾ ਸਾਡੇ ਕੋਲ ਦਰਜ ਹੈ, ਇਨਵੈਸਟੀਗੇਸ਼ਨ ਚੱਲ ਰਹੀ ਹੈ।
ਅੱਛਾ, ਉਹ ਜਿਹੜਾ ਕਹਿੰਦੇ ਆ ਕਿ ਗੁਰੂ ਘਰ 'ਚ ਇਹ ਨਹੀਂ ਦਖਲਅੰਦਾਜ਼ੀ ਦੇਣੀ ਪੁਲਿਸ ਦੀ, ਤੁਸੀਂ ਕਿਉਂ ਦੇ ਰਹੇ ਹੋ?
ਔਰ ਬਹੁਤ ਫੇਅਰ ਇਨਵੈਸਟੀਗੇਸ਼ਨ ਨਹੀਂ ਜੀ, ਅਸੀਂ ਦਖਲਅੰਦਾਜ਼ੀ ਨਹੀਂ, ਅਸੀਂ ਤਾਂ ਲਾਅ ਐਂਡ ਆਰਡਰ ਮੇਨਟੇਨ ਵਾਸਤੇ ਹਾਂ ਜੀ।
ਇੱਥੇ ਭੇਟਾ ਦੇਣ ਆਏ ਆ।
ਅਸੀਂ ਦੋਨਾਂ ਧਿਰਾਂ 'ਚ ਕੋਈ ਭਰਾ
ਸ਼੍ਰੋਮਣੀ ਕਮੇਟੀ ਕਹਿ ਰਹੀ ਹੈ ਕਿ ਅਸੀਂ ਇਹਦੇ 'ਚ ਤੁਹਾਡੀ ਕੋਈ ਸਹਾਇਤਾ ਨਹੀਂ ਕਰਨੀ।
ਨਹੀਂ, ਅਸੀਂ ਕੋਈ, ਦੇਖੋ,
ਅਸੀਂ ਕੋਆਪਰੇਟ ਨਹੀਂ ਕਰਨਾ, ਸਹਿਯੋਗ ਨਹੀਂ ਦੇਣਾ।
ਸਾਡਾ ਕੰਮ ਹੈ ਲਾਅ ਐਂਡ ਆਰਡਰ ਮੇਨਟੇਨ ਰੱਖਣਾ।
ਤੁਹਾਡਾ ਕੰਮ ਹੈ,
ਆਪਾਂ ਇਸ ਟਕਰਾਅ 'ਚ ਨਹੀਂ ਪੈਣਾ, ਇਸ ਕਰਕੇ ਸਾਡੀ ਬੇਨਤੀ ਪ੍ਰਵਾਨ ਕਰੋ। ਤੁਸੀਂ ਸਾਡੀਆਂ ਮਾਤਾ ਵਰਗੇ ਜੇ।
ਬੀਬੀ ਜੀ, ਸਰਦਾਰ ਸਾਹਿਬ, ਇਹ ਸਾਡਾ ਇਤਿਹਾਸ ਹੈ। ਮਾਈ ਭਾਗੋ ਨੇ ਜਦ ਸਿੱਖ 328 ਸਰੂਪਾਂ ਨੂੰ ਮੁੱਕਰ ਰਹੇ ਹੈ, ਐਸਜੀਪੀਸੀ ਕਹਿੰਦੇ ਆ ਕਿ ਇਹਦੇ ਬਾਰੇ ਅਸੀਂ ਕੋਈ ਇਨਵੈਸਟੀਗੇਸ਼ਨ ਨਹੀਂ ਕਰਨੀ, ਨਾ ਹੋਣ ਦੇਣੀ ਹੈ। ਗੁਰੂ ਸਾਹਿਬ 328 ਸਰੂਪਾਂ ਨੂੰ ਬੇਦਾਵਾ ਦੇਤਾ ਹੈਗਾ ਕਿ ਸਾਡਾ ਇਸ ਮਸਲੇ 'ਚ ਕੋਈ ਲੈਣ ਦੇਣ ਨਹੀਂ ਹੈ। ਅਸੀਂ ਉਹਨਾਂ ਨੂੰ ਯਾਦ ਕਰਾਉਣ ਆਏ ਹਾਂ ਕਿ ਮਾਈ ਭਾਗੋ ਨੇ ਉਸ ਸਮੇਂ ਜਿਹੜੇ ਸਿੰਘ ਛੱਡ ਕੇ ਆਏ ਸੀ ਗੁਰੂ ਸਾਹਿਬ ਨੂੰ, ਉਹਨਾਂ ਨੂੰ ਫਿਰ।